ਨਸ਼ਾ ਦਾ ਬਹਾਨਾ ਲਾ ਕੇ ਸਾਡੇ ਗਰੀਬਾਂ ਦੀ ਗਰੀਬਾਂ ਕਰ ਰਹੇ ਨੇ। ਸਾਡੇ ਬੱਚਾ ਦਿਖ ਰਿਹਾ, ਬੱਚਾ ਨਹੀਂ ਦਿਖ ਰਿਹਾ। ਸਾਡੇ ਬਰਾਦਰ, ਸਾਡੇ ਖਾਨਦਾਨ ਦੀ ਇੱਜ਼ਤ ਆ ਗਈ। ਇਹ ਸਾਡੇ ਚਿੱਟੇ ਦਾ ਬਹਾਨੇ ਲਾ ਲਾ ਕੇ ਸਾਨੂੰ ਬਦਨਾਮ ਕਰ ਰਹੇ ਨੇ। ਇਹ ਭਗਵੰਤ ਮਾਨ ਸਾਡੇ ਨਾਲ ਬੇਈਮਾਨੀ ਕਰ ਰਹੇ ਨੇ। ਇੱਥੇ ਸਾਡਾ ਬੱਚੇ ਉਹ ਕਰ ਰਹੇ ਨੇ। ਇੱਧਰ ਆ ਰਿਹਾ, ਇੱਥੇ ਆ ਰਿਹਾ, ਸਮਾਨ ਕੱਢ ਰਿਹਾ, ਆ ਰਿਹਾ ਸਮਾਨ, ਉਹ ਕੱਢੀ ਜਾਂਦੇ ਨੇ। ਮੇਰੇ ਘਰ ਦੀ ਕੋਠੀ ਪਈ ਹੈ, ਮੈਂ ਆਪਣੇ ਘਰ ਜਾ ਕੇ ਕੱਢ ਆ ਰਹੀ, ਇੱਥੇ ਆ ਰਹੀ ਹੈ ਸਾਰਾ। ਐਵੇਂ ਨਜਾਇਜ਼ ਕਰ ਰਿਹਾ ਗਰੀਬਾਂ ਦਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਜਗ੍ਹਾ ਦੇ ਕਬਜ਼ੇ ਕਰ ਰਿਹਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਲੋਕਾਂ ਦੀ ਜਗ੍ਹਾ ਦੇ ਕਬਜ਼ੇ ਕਰਕੇ ਤੇ ਸ਼ੋਰੂਮ ਬਣਾ ਲੈਣਾ। 90 90 ਲੱਖ ਰੁਪਏ ਦਾ ਠੇਕੇ ਬਣਾ ਕੇ ਅੱਗੇ ਵਪਾਰ ਕਰਨਾ ਚਾਹੁੰਦਾ। ਕੀ ਗੱਲ, ਉਹਦੀ ਕਮਾਈ ਨੂੰ ਘਾਟਾ ਪੈ ਗਿਆ? ਮੈਂ ਤਾਂ ਕਹਿੰਦਾ ਉਹਦੀ ਧੀ ਮਰੇ, ਉਹਦਾ ਟੱਬਰ ਮਰ ਜਾਏ ਕਿਤੇ। ਆ ਰੱਬਾ, ਮੈਂ ਆਪਣਾ ਕਿੱਥੇ ਮੇਰਾ ਮਰੇ ਦੇ ਕਿਤੇ ਬੱਚੇ ਰੁੱਲ ਜਾਣੇ ਆ। ਮੇਰੇ ਘਰ ਨੂੰ ਬਦਨਾਮ ਕਰ ਰਹੇ ਹੋ ਤੁਸੀਂ। ਕੋਈ ਨਸ਼ਾ ਨਹੀਂ, ਨਸ਼ਾ ਬਹਾਨਾ ਲਾ ਕੇ ਮੇਰੇ ਘਰ ਨੂੰ। ਮੈਂ ਕਿੱਥੇ ਜਾਵਾਂਗੀ? ਮੇਰੇ ਬੱਚੇ ਕਿੱਥੇ ਜਾਣਗੇ? ਅੱਗੇ ਹੋ ਜਾ। ਗੱਲ ਇਹ ਕੋਲੀ ਦਾ ਕਿਹੜਾ ਬੱਚੇ ਮਰ ਜਾਣਾ। ਇਹ ਸਾਨੂੰ ਕੋਈ ਨਹੀਂ ਤੰਗ ਕਰਦਾ, ਕਿਹੜਾ ਕੋਲੀ ਦਾ ਬੱਚਾ ਮਰ ਜਾਣਾ।
ਜਿਹੜੀ ਹੈ, ਜਿੱਥੇ ਕਿ ਵੱਖ-ਵੱਖ ਵਿਭਾਗਾਂ ਵੱਲੋਂ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਹੈ। ਚਾਹੇ ਨਗਰ ਨਿਗਮ ਦੀ ਗੱਲ ਕਰੀਏ, ਚਾਹੇ ਕੋਈ ਇਹਨੂੰ ਵੀ ਪਿੱਛੇ ਕੋਈ ਇੰਸ਼ੋਰੈਂਸ ਨਹੀਂ ਤੇਰੀ, ਤੇਰੀ ਇੰਸ਼ੋਰੈਂਸ ਵੱਖਰੀ ਹੈ ਕੋਈ। ਪਿੱਛੇ ਆ ਜਾ, ਉੱਪਰ ਗਿਰ ਜੂਗਾ।
ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ PWD ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ ਯਾਰ।
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦਿਓ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ 10 10 11 11 ਮੁਕੱਦਮੇ ਵੀ ਨੇ।
ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that will prevail.
Sir, ਕਿੰਨੇ ਕੁ ਮਕਾਨ ਹੋਣਗੇ? ਕਿੰਨੇ ਕੁ ਮਕਾਨ ਹੈ?
ਲੋਕਾਂ ਦੀ ਆਇਡੈਂਟੀਫਿਕੇਸ਼ਨ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ। ਇੱਕ ਦਾ ਆਉਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਉਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ। ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹ ਡਿਮੋਲਿਸ਼ ਕੀਤਾ।
ਸਰ, ਇਹ ਡਰੱਗਸ ਹੋਟਸਪੌਟ ਇਲਾਕਾ ਹੈਗਾ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਤੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ 8 8, 10 10, 11 11 ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ।
ਹਿਮਾਂਸ਼ੂ ਭਾਜੀ।
ਜੀ।